ਵਾਹਿਗੁਰੂ ਵਾਹਿਗੁਰੂ ਦਾ ਜਾਪ ਕੰਮ ਨੂੰ ਸੀਮਾ ਵਿੱਚ ਕਰ ਦਿੰਦਾ ਹੈ ਉਹ ਗ੍ਰਸਥ ਦੀ ਲੋੜ ਬਣ ਜਾਂਦਾ ਹੈ ਸਮਾਜ ਦੀ ਲੋੜ ਬਣ ਜਾਂਦਾ ਹੈ ਅੰਮ੍ਰਿਤ ਬਣ ਜਾਂਦਾ ਸਿਰਫ ਲੋੜ ਮਾਤਰ ਜਿਸ ਨੂੰ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ ਪੈਰ ਚੋਲਣਾ ਗਧਾ ਨਾ ਚੇ ਭੈਸਾ ਭਗਤ ਕਰਾਵੇ ਲੋਭ ਦੇ ਤਸ਼ਬੀਹ ਦੇਣੀ ਹੋਵੇ ਤੇ ਕੁੱਤੇ ਨਾਲ ਦਿੱਤੀ ਜਾਂਦੀ ਹੈ ਪਰ ਅਤੀ ਕਾਮੀ ਮਨੁੱਖ ਲਈ ਜਦ ਤਸ਼ਬੀਹ ਸੰਤ ਜਨਾਂ ਨੇ ਲਭੀ ਹੈ ਉਹ ਹਾਥੀ ਤੇ ਖੋਤੇ ਨੂੰ ਅੱਗੇ ਕੀਤਾ ਹੈ ਖੋਤੇ ਦਾ ਸਰੀਰਕ ਮਾਨਸਿਕ ਮੰਡਲ ਐਸਾ ਹੈ ਕਿ ਕਾਮ ਮਨੁੱਖ ਦੀ ਤਰ੍ਹਾਂ ਸਿਰਫ ਸਰੀਰ ਵਿੱਚ ਨਾ ਹੋ ਕੇ ਉਹਦੇ ਸੋਚ ਦੇ ਵਿੱਚ ਵੀ ਹੈ ਸਰੀਰ ਦੇ ਨਾਲ ਨਾਲ ਉਹਦੇ ਫੁਰਨਿਆਂ ਵਿੱਚ ਵੀ ਹੈ ਉਹਦੀ ਸੋਚਣੀ ਦੇ ਵਿੱਚ ਵੀ ਹੈ ਇਸ ਵਾਸਤੇ ਆਖੀ ਜਾਂ ਆਖਿਆ ਜਾਂਦਾ ਹੈ ਇਹ ਤੇ ਕਾਮੀ ਖੋਤਾ ਹੈ ਭਗਤ ਕਬੀਰ ਕਹਿੰਦੇ ਨੇ ਕੇ ਪੈਰ ਚੋਲਣਾ ਗਧਾ ਨਾਚੇ ਪੈਸਾ ਭਗਤ ਘਰ ਆਵੇ ਉਹ ਖੋਤਾ ਉਹ ਗਧਾ ਜੋ ਪਹਿਲੇ ਮੇਰੇ ਅੰਦਰ ਨੱਚਦਾ ਸੀ ਉਹ ਤੇ ਹੁਣ ਵੀ ਨੱਚਦਾ ਹੈ ਭਾਵੇਂ ਹੁਣ ਮੈਂ ਸੰਤ ਹੋ ਗਿਆ ਭਾਵੇਂ ਹੁਣ ਮੈਂ ਭਗਤ ਹੋ ਗਿਆ ਪਰ ਖੋਤਾ ਤੇ ਉਸੇ ਤਰੀਕੇ ਨਾਲ ਨੱਚ ਰਿਹਾ ਹੈ ਪਰ ਇੱਕ ਫਰਕ ਦੇ ਨਾਲ ਪਹਿਲੇ ਇਹ ਖੋਤਾ ਨਗਨ ਨੱਚਦਾ ਸੀ ਹੁਣ ਚੋਲਾ ਪਾ ਕੇ ਨੱਚਦਾ ਹੈ ਪੈਰ ਚੋਲਣਾ ਗਧਾ ਨਾਚੇ ਪੈਸਾ ਭਗਤ ਕਰ ਆਵੇ ਹੁਣ ਸਮਾਜ ਦੀ ਮਰਿਆਦਾ ਦਾ ਇਸ ਨੇ ਚੋਲਾ ਪੈਨ ਲਿਆ ਹੈ ਹੁਣ ਪ੍ਰਭੂ ਦੇ ਡਰ ਦਾ ਇਸ ਨੇ ਚੋਲਾ ਪੈਨ ਲਿਆ ਹੈ ਚੋਲੇ ਦੀ ਉਲੰਘਣਾ ਨਹੀਂ ਸਮਾਜ ਦੀ ਉਲੰਘਣਾ ਨਹੀਂ ਹੁਣ ਧਰਮ ਦੀ ਉਲੰਘਣਾ ਨਹੀਂ ਤੋ ਕਾਮ ਅੰਮ੍ਰਿਤ ਬਣ ਗਿਆ ਕ੍ਰੋਧ ਇੱਕ ਜ਼ਹਿਰ ਹੈ ਪ੍ਰਭੂ ਨਾਮ ਦੇ ਜਾਪ ਨਾਲ ਕ੍ਰੋਧ ਬੀਰ ਰਸ ਬਣ ਜਾਂਦਾ ਹੈ ਔਰ ਦਇਆ ਦਾ ਰੂਪ धारण ਕਰ ਜਾਂਦਾ ਹੈ ਕ੍ਰੋਧ ਜਿੱਥੇ ਜ਼ਹਿਰ ਹੈ ਸੰਖਿਆ ਹੈ ਪਰ ਇਹਨੂੰ ਮਾਰ ਲਈਏ ਇਹਦਾ ਕੁਸਤਾ ਬਣਾ ਲਈਏ ਇਹ ਵੀਰ ਰਸ ਬਣ ਜਾਂਦਾ ਹੈ ਇਹ ਦਇਆ ਦੀ ਮੂਰਤੀ ਬਣ ਜਾਂਦਾ ਹੈ ਮੋਹ ਗ੍ਰਸੇ ਮਨੁੱਖ ਨੂੰ ਸਿਰਫ ਆਪਣਾ ਪਰਿਵਾਰ ਚੰਗਾ ਲੱਗਦਾ ਹੈ ਸੰਸਾਰ ਨਾਲ ਤੇ ਉਸ ਨੂੰ ਘਿਰਣਾ ਹੈ ਸਿਰਫ ਪਰਿਵਾਰ ਨਾਲ ਹੀ ਕਿਸੇ ਤੰਤ ਉਹ ਇਨਸਾਫ ਕਰ ਸਕਦਾ ਹੈ ਸੰਸਾਰ ਨਾਲ ਨਹੀਂ ਪ੍ਰੇਮੀ ਲਈ ਸਾਰਾ ਸੰਸਾਰ ਉਸ ਦਾ ਪਰਿਵਾਰ ਹੈ ਜਦ ਕੇ ਮੋਗਰ ਸੇ ਮਨੁੱਖ ਨਾਲ ਸ਼ਾਇਦ ਉਸ ਦਾ ਪਰਿਵਾਰ ਵੀ ਉਸ ਨੂੰ ਪੂਰਨ ਰੂਪ ਦੇ ਚ ਪੂਰਾ ਪਰਿਵਾਰ ਨਾ ਦਿਖਾਈ ਦੇਵੇ ਕਿਉਂਕਿ ਪਰਿਵਾਰ ਵਿੱਚ ਵੀ ਜਿਹੜਾ ਸਦਸ ਹੈ ਉਹਦੀ ਕਾਮਨਾ ਦੀ ਪੂਰਤੀ ਨਹੀਂ ਕਰੇਗਾ ਉਸ ਦੇ ਹੰਕਾਰ ਨੂੰ ਪੱਠੇ ਨਹੀਂ ਪਾਵੇਗਾ ਤਾਂ ਹੋ ਸਕਦਾ ਹੈ ਉਸ ਨਾਲ ਕੋਈ ਸੰਬੰਧ ਨਾ ਰਹੇ ਤਾਂ ਮੋਗਰ ਸੇ ਮਨੁੱਖ ਦਾ ਜਿੱਥੇ ਹਿੱਤ ਹੈ ਜਿੱਥੇ ਉਸ ਦੀ ਸਵਾਰਥ ਦੀ ਸਿੱਧੀ ਹੈ ਬਸ ਉਹੀ ਆਪਣੇ ਨੇ ਉਹੀ ਆਪਣੇ ਨੇ ਬਾਕੀ ਦੇ ਸਭ ਉਪਰੇ ਬਾਕੀ ਤੇ ਸਭ ਬੇਗਾਨੇ ਹਨ ਪਰ ਪ੍ਰੇਮੀ ਲਈ ਸਾਰਾ ਸੰਸਾਰ ਆਪਣਾ ਹੈ ਪ੍ਰੇਮ ਨਾਲ ਭਰਿਆ ਹੋਇਆ ਭਜਿਆ ਹੋਇਆ ਹਿਰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪ ਕਹਿੰਦੇ ਨੇ ਸਭ ਕੋ ਮੀਤ ਹਮ ਆਪਨ ਕੀ ਨਾ ਹਮ ਸਬ ਨਾ ਕੇ ਸਾਜਨ ਦੂਰ ਪਰਾਇਓ ਮਨ ਕਾ ਬਿਰਹਾ ਤੋ ਮੇਲ ਕੀਓ ਮੇਰੇ ਰਾਜਨ ਹੁਣ ਦੁਬਦਾ ਮਿਟ ਗਈ ਸਭ ਆਪਣੇ ਹੈ ਕੋਈ ਬੇਗਾਨਾ ਨਹੀਂ ਦੋਈ ਰ ਚੋਂ ਬਦਰ ਕਰਦਮ ਦੋ ਆਲਮ ਰਾ ਯਕੀਦੀਦਮ ਸਮਸਤ ਬ੍ਰਹਿਮੰਡ ਕਹਿੰਦੇ ਨੇ ਜਿਸ ਦਿਨ ਦੀ ਦੁਬਦਾ ਨਾਸ ਹੋਈਏ ਸਮੂਹ ਬ੍ਰਹਿਮੰਡ ਇੱਕ ਦਿਖਾਈ ਦੇ ਰਿਹਾ ਹੈ ਔਰ ਆਪਣਾ ਦਿਖਾਈ ਦੇ ਰਿਹਾ ਹੁਣ ਕੋਈ ਬੇਗਾਨਾ ਨਹੀਂ ਅਗਰ ਉਸ ਇੱਕ ਤੋਂ ਹੀ ਸਾਰਾ ਸੰਸਾਰ ਆਇਆ ਸਮੂਹ ਆਏ ਨੇ ਤਾਂ ਫਿਰ ਉਹ ਇੱਕ ਸਾਰਿਆਂ ਦਾ ਪਿਤਾ ਹੈ ਤੇ ਜਦ ਇੱਕ ਹੀ ਸਾਰਿਆਂ ਦਾ ਪਿਤਾ ਹੈ ਤੋ ਬੇਗਾਨਾ ਕੌਣ ਉਪਰਾ ਕੌਣ ਏਕ ਪਿਤਾ ਏਕ ਅਸਕੇ ਹੰਬਾਰਿਕ ਤੂੰ ਮੇਰਾ ਗੁਰ ਹੈ ਤੂੰ ਮੋ ਪ੍ਰੇਮ ਬਣ ਜਾਂਦਾ ਹੈ ਲੋਭ ਸੰਤੋਖ ਦੀ ਸ਼ਕਲ ਅਖਤਿਆਰ ਕਰ ਜਾਂਦਾ ਹੈ ਲੋਭੀ ਜੇ ਸਮੂਹ ਬ੍ਰਹਮੰਡ ਦੇ ਪਦਾਰਥ ਵੀ ਉਸ ਦੇ ਅੱਗੋਂ ਰੱਖ ਦਿੱਤੇ ਜਾਣ ਧਨ ਸੰਪਦਾ ਤਾਂ ਵੀ ਉਸ ਦੇ ਲਈ ਥੋੜਾ ਹੈ ਕਲਪਨਾ ਬਣੀ ਰਹੇਗੀ पर संतुष्ट मनुख मात्र भी बहुत कुछ है बहुत कुछ है संतोखी तो मुराद जो कुछ है जैसा है और जितनी मेरी है है प्रवान है, कबूल है मैं राजी हाँ मेनू ए खिड़े मथे तस्लीम है प्रवान है लोभी हर तल से इनकारी कहता है मेरी पात्रता बहुत वीडी सी मिलेया ਕੀ ਹੈ ਕੁਝ ਵੀ ਨਹੀਂ ਸੰਤੋਖੀ ਕਹਿੰਦਾ ਮੇਰੀ ਪਾਤਰਤਾ ਤੇ ਬਹੁਤ ਛੋਟੀ ਸੀ ਬਹੁਤ ਛੋਟੀ ਸੀ ਪ੍ਰਭੂ ਤੂੰ ਬਹੁਤ ਪਾ ਦਿੱਤਾ ਬਹੁਤ ਪਾ ਦਿੱਤਾ ਇਸ ਵਾਸਤੇ बार-बार ਸੰਤੋਖੀ ਧੰਨਵਾਦ ਨਾਲ ਭਰਿਆ ਹੁੰਦਾ ਹੈ बार-बार ਲੋਭੀ ਗਿਲੇ ਨਾਲ ਭਰਿਆ ਹੁੰਦਾ ਹੈ ਜਦ ਗਿਲੇ ਨਿਕਲਣ ਸ਼ਿਕਵੇ ਨਿਕਲਣ ਤੋ ਸਮਝ ਲੈਣਾ ਲੋਭ ਹੈ ਜਦ बार-बार ਧੰਨਵਾਦ ਨਿਕਲੇ ਸ਼ੁਕਰਾਨਾ ਨਿਕਲੇ ਤੂੰ ਸਮਝਨਾ ਸੰਤੋਖ ਸੰਤੋਖੀ ਤੇ ਬਾਰ ਬਾਰ ਕਹਿੰਦਾ ਹੈ हे ਪ੍ਰਭੂ ਬਹੁਤ ਛੋਟੀ ਸੀ ਮੇਰੀ ਝੋਲੀ ਪਾਤਰਤਾ ਤੇ ਮੇਰੀ ਬਹੁਤ ਛੋਟੀ ਸੀ ਬਰਤਨ ਤੇ ਮੇਰਾ ਬਹੁਤ ਛੋਟਾ ਸੀ ਤੂੰ ਬਹੁਤ ਪਾ ਦਿੱਤਾ ਬਹੁਤ ਪਾ ਦਿੱਤਾ ਤੇਰਾ ਲੱਖ ਲੱਖ ਸ਼ੁਕਰ ਤੇਰਾ ਲੱਖ ਲੱਖ ਧੰਨਵਾਦ ਪਰ ਲੋਭੀ ਤੇ بلند ਬਾਗ ਕਹਿੰਦਾ ਹੈ ਇਤਨੀ ਵੱਡੀ ਮੇਰੀ ਝੋਲੀ ਤੂੰ ਦਿੱਤਾ ਕੀ ਕੁਝ ਵੀ ਨਹੀਂ ਇਤਨੀ ਵੱਡੀ ਮੇਰੀ ਪਾਤਰਤਾ ਤੂੰ ਪਾਇਆ ਕੀ ਕੁਝ ਵੀ ਨਹੀਂ ਇਤਨਾ ਵੱਡਾ ਭਾਂਡਾ ਮੈਂ ਚੁੱਕੀ ਫਿਰਦਾ ਰਿਆਂ ਤੋ ਇੱਕ ਬੂੰਦ ਸਿਰਫ ਪਾਈ ਪਰ ਸੰਤੁਸ਼ਟ ਮਨੁੱਖ ਕਹਿੰਦਾ ਹੈ ਪ੍ਰਭੂ ਮੇਰੀ ਪਾਤਰਤਾ ਤੇ ਇਤਨੀ ਵੀ ਨਹੀਂ ਸੀ ਕਿ ਤੂੰ ਇੱਕ ਬੂੰਦ ਮੈਨੂੰ ਦੇਵੇਂ ਤੂੰ ਤੇ ਸਾਗਰ ਉਂਡੇਲ ਕੇ ਰਖ ਦਿੱਤਾ ਤੂੰ ਤੇ ਬਹੁਤ ਕੁਝ ਦੇ ਦਿੱਤਾ ਬਹੁਤ ਕੁਝ ਦੇਣ ਤੋਂ ਮੁਰਾਦ ਇਹ ਹੈ ਕਿ ਉਹਨੂੰ ਇੱਕ ਬੂੰਦ ਵੀ ਸਾਗਰ ਜੈਸਾ ਪ੍ਰਤੀਤ ਆਉਂਦੀ ਏ ਬਹੁਤ ਪ੍ਰਤੀਤ ਆਉਂਦੀ ਏ ਬਹੁਤ ਪ੍ਰਤੀਤ ਆਉਂਦੀ ਏ बार-बार ਆਪਣੀ ਯੋਗਤਾ ਤੇ ਆਪਣੀ ਪਾਤਰਤਾ ਤੇ ਜਿਸ ਦਾ ਧਿਆਨ ਜਾਵੇਗਾ ਗਿਲਿਆਂ ਨਾਲ ਭਰ ਜਾਵੇਗਾ ਪਰ बार-बार ਜਿਸ ਦਾ ਪ੍ਰਾਪਤੀ ਤੇ ਧਿਆਨ ਜਾਵੇਗਾ ਕੀ ਪ੍ਰਾਪਤ ਹੋਇਆ ਜੋ ਕੁਝ ਮਿਲੇ ਹੈ ਉਸ ਤੇ ਧਿਆਨ ਜਾਵੇਗਾ ਤਾਂ बार-बार ਸ਼ੁਕਰਾਨਾ ਪੈਦਾ ਹੋਵੇਗਾ ਧੰਨਵਾਦ ਪੈਦਾ ਹੋਵੇਗਾ ਸੰਤੋਖੀ ਹਮੇਸ਼ਾ ਧੰਨਵਾਦ ਨਾਲ ਭਰਿਆ ਹੁੰਦਾ ਹੈ ਪ੍ਰਾਰਥਨਾ ਨਾਲ ਭਰਿਆ ਹੁੰਦਾ ਹੈ ਸ਼ੁਕਰਾਨੇ ਨਾਲ ਭਰਿਆ ਹੁੰਦਾ ਹੈ ਜਦ ਕਿ ਲੋਭ ਹੀ ਹਮੇਸ਼ਾ ਗਿਲਿਆਂ ਨਾਲ ਭਰਿਆ ਹੁੰਦਾ ਹੈ ਸ਼ਿਕਵਿਆਂ ਨਾਲ ਭਰਿਆ ਹੁੰਦਾ ਹੈ ਪਰ ਲੋਭ ਹੀ ਸੰਤੋਖ ਬਣ ਜਾਂਦਾ ਹੈ ਪ੍ਰਭੂ ਨਾਮ ਦੇ ਜਾਪ ਨਾਲ ਜਿੱਥੇ ਲੋਭ ਜ਼ਹਿਰ ਹੈ ਉੱਥੇ ਸੰਤੋਖ ਅੰਮ੍ਰਿਤ ਹੈ ਅਹੰਕਾਰ ਜ਼ਹਿਰ ਹੈ ਪਰ ਪ੍ਰਭੂ ਨਾਮ ਦੇ ਜਾਪ ਨਾਲ ਇਹ ਵੀ ਨਿਮਰਤਾ ਦਾ ਰੂਪ धारण ਕਰ ਜਾਂਦਾ ਹੈ ਅਹੰਕਾਰ ਹੀ ਨਿਰਮਾਨਤਾ ਦਾ ਰੂਪ ਬਣ ਜਾਂਦਾ ਹੈ ਅਹੰਕਾਰ ਕਿਸੇ ਦੇ ਸਿਰ ਤੇ ਚੜ ਕੇ ਬੈਠਣਾ ਅਹੰਕਾਰ ਦੀ ਖੁਸ਼ੀ ਵੀ ਇसेच ਹੈ ਇਸ ਸਿੰਘਾਸਣ ਕਿਸੇ ਹੱਦ ਤੱਕ ਬਗੌਰ ਦੇਖੀਏ ਤੇ ਲੋਕਾਂ ਦੇ ਸਿਰਾਂ ਤੇ ਖੜੇ ਹੁੰਦੇ ਨੇ ਆਪਣਾ ਮਤ ਦੇਣਾ ਹੈ ਆਪਣਾ ਸਿਰ ਦੇਣਾ ਹੈ ਆਪਣੇ ਵਿਚਾਰ ਦੇਣੇ ਨੇ ਆਪਣੀ ਸਹਿਮਤੀ ਦੇਣੀ ਹੈ ਆਪਣਾ ਸਿਰ ਦੇਣਾ ਹੈ ਤਾਂ ਕਿਸੇ ਦੇ ਸਿੰਘਾਸਣ ਖੜੇ ਹੁੰਦੇ ਨੇ ਆਪਣਾ ਸਿਰ ਝੁਕਾਣਾ ਹੈ ਆਪਣੀ ਮਤ ਦੇਣੀ ਹੈ ਮਤ ਪ੍ਰਦਾਨ ਕਰਨਾ ਹੈ ਮਤ ਦਾਦਾਨ ਕਰ ਦੇਣਾ ਹੈ ਮਤ ਅੱਗੋਂ ਰੱਖ ਦੇਣੀ ਹੈ ਸਿਰ ਅੱਗੋਂ ਰੱਖ ਦੇਣੀ ਹੈ ਉਸੇ ਸਿਰ ਦੇ ਉੱਤੇ ਸਿੰਘਾਸਣ ਹੁੰਦੇ ਨੇ ਔਰ ਉਹਨਾਂ ਹੀ ਸਿੰਘਾਸਣਾਂ ਤੇ ਰਾਜਨੀਤਿਕ ਬੈਠਦੇ ਨੇ ਜਿਨ੍ਹਾਂ ਨੂੰ ਅਸੀਂ ਰਾਜਨੀਤਿਕ ਕ੍ਰਾਂਤੀ ਕਹਿੰਦੇ ਹਾਂ ਉਹ ਇਹੀ ਕ੍ਰਾਂਤੀ ਕਦੀ ਕਦੀ ਸਿਰ ਹਿਲ ਪੈਂਦੇ ਨੇ ਔਰ ਬੋਝ ਬਰਦਾਸ਼ਤ ਕਰਨ ਨੂੰ ਇਨਕਾਰ ਕਰ ਦਿੰਦੇ ਨੇ ਉਸ ਹਾਲਤ ਨੂੰ ਅਸੀਂ ਕਹਿੰਦੇ ਹਾਂ ਕਿ ਸਿੰਘਾਸਣ ਡੋਲ ਰਿਹਾ ਹੈ ਕਿਉਂਕਿ ਸਿਰ ਹਿਲ ਰਹੇ ਨੇ ਤੇ ਜਦ ਕੋਈ ਆਪਣਾ ਸਿਰ ਅੰਦਰੋਂ ਥੱਲੋਂ ਕੱਢ ਲੈਂਦਾ ਹੈ ਔਰ ਸਾਰੇ ਹੀ ਕਢ ਲੈਂਦੇ ਨੇ ਸਿੰਘਾਸਨ ਨੂੰ ਧਰਾਤਲ ਤੇ ਆ ਜਾਂਦਾ ਹੈ ਇਸ ਨੂੰ ਕਹਿੰਦੇ ਨੇ ਮੁਕੰਮਲ ਕ੍ਰਾਂਤੀ ਹੋ ਗਈ ਤਖਤਾ पलट ਗਿਆ ਹੈ ਰਾਜ ਸਤਾ पलट ਗਈ ਹੈ ਇੰਜ ਕਹੀਏ ਧਾਰਮਿਕ ਪੁਰਸ਼ ਕਹਿੰਦੇ ਨੇ ਕਿਸੇ ਦੇ ਸਿਰ ਤੇ ਬੈਠਣ ਦਾ ਜਿਸ ਨੂੰ ਸ਼ੌਕ ਹੈ ਬਸ ਅਹੰਕਾਰੀ ਹੈ ਪਰ ਕਿਸੇ ਦੇ ਕਦਮਾਂ ਦੇ ਵਿੱਚ ਬੈਠਣ ਦਾ ਸ਼ੌਕ ਹੈ ਨਿਰਮਾਨ ਹੈ ਗਰੀਬ ਹੈ ਬਿਨਿਮਰ ਹੈ ਇਹ ਕਾਲਮ ਦਾ ਕਹਿਣਾ ਹੈ ਜ਼ੁਬਾਨ ਖੋਲेंगे मुझ पर बद जुबान क्या बदशो आ रही से कि मैंने خاک भर दी है उनके मुंह में خاک सारी से ਹੁਣ ਮੇਰੀ ਹੋਰ ਕੀ ਨਿੰਦਾ ਹੋਣੀ ਹੈ ਹੁਣ ਮੇਰੇ ਉਤੇ ਕੋਈ ਹੋਰ ਕੀ लाਛਣ ਲਾਏਗਾ ਮੈਂ ਤੇ ਹਰ ਇੱਕ ਦੇ ਕਦਮਾਂ ਦੀ ਖਾਕ ਬਣ ਗਏ ਮੈਂ ਤੇ ਹਰ ਇੱਕ ਦੇ ਪੈਰਾਂ ਦੇ ਥੱਲੇ ਆ ਗਿਆ ਔਰ ਬਖਸ਼ੀ ਆਇਆ ਦੀਸ ਆਵਤ ਹੈ ਬਹੁਤ ਬਿਹਾਲਾ ਗੁਰੂ ਅਰਜਨ ਦੇਵ ਜੀ ਮਹਾਰਾਜ ਸਗਲ ਚਰਨ ਕੀ ਇਹੋ ਮਨ ਰਾਲਾ ਮੈਂ ਤੇ ਸਾਰਿਆਂ ਦੇ ਚਰਨਾਂ ਦੀ ਖਾਕ ਮੈਂ ਤੇ ਸਾਰਿਆਂ ਦੇ ਪੈਰਾਂ ਦੇ ਥੱਲੇ ਸਭ ਮੈਥੋਂ ਉੱਚੇ ਭਗਤ ਕਬੀਰ ਕਹਿੰਦੇ ਨੇ ਕਬੀਰ ਪੂੰਗਰਾ ਰਾਮ ਅਲਾਕਾ ਸਭ ਗੁਰਪ੍ਰੀਰ ਹਮਾਰੇ ਕਬੀਰ ਕਹਿੰਦੇ ਨੇ ਸਾਰੇ ਮੈਥੋਂ ਵੱਡੇ ਨੇ ਮੇਰੇ ਪੀਰ ਨੇ ਮੇਰੇ ਗੁਰੂ ਨੇ ਹਰ ਇੱਕ ਤੋਂ ਕੁਛ ਨਾ ਕੁਛ ਮੈਂ ਗੁਣ ਲਿਆ ਹੈ ਕੁਛ ਨਾ ਕੁਛ ਮੈਂ ਸਿੱਖਿਆ ਲਈ ਹੈ ਤੇ ਜੇ ਹਰ ਇੱਕ ਤੋਂ ਮੈਨੂੰ ਕੁਛ ਨਾ ਕੁਛ ਪ੍ਰੇਰਣਾ ਮਿਲੀ ਹੈ ਤਾਂ ਹਰ ਇੱਕ ਮੇਰਾ ਗੁਰੂ ਹੈ ਮੈਂ ਪੜ ਲਿਆ ਸੀ ਜਮਾਲ ਹੁਸੈਨ ਫਕੀਰ ਦੀ ਕਹਾਣੀ ਜਦ ਉਸ ਨੂੰ ਪੁੱਛਿਆ ਗਿਆ ਤੁਸੀਂ ਇਤਨੇ ਆਸ਼ਾਵਾਦੀ ਬੰਦਗੀ ਰੋਜ਼ ਕਰਦੇ ਹੋ ਪ੍ਰਾਪਤ ਕੁਛ ਨਹੀਂ ਹੋਇਆ ਪਰ ਨਿਰਾਸ਼ ਨਹੀਂ ਹੋਏ ਇਤਨੀ ਆਸਾ ਇਤਨੀ ਪ੍ਰਗੜ ਸਰਦਾ ਕਿ ਕਿਵੇਂ ਪ੍ਰਾਪਤ ਹੋਈ ਕਹਿਣ ਲਗਾ ਇੱਕ ਚੋਰ ਤੂੰ ਹੈ ਚੋਰ ਤੂੰ ਚੋਰ ਤੂੰ ਇਤਨਾ ਵੱਡਾ ਆਸਾਵਾਦੀ ਜੀਵਨ ਕਹਿਣ ਲਗਾ ਉਹਨੇ ਮਿੱਤਰ ਨੂੰ ਇੰਜ ਗੱਲ ਸੁਣਾਈ ਕਿ ਮੇਰੇ ਘਰ ਵਿੱਚ ਇੱਕ ਚੋਰ ਆਇਆ ਰਾਤ ਦੀ ਤਾਰੀਖੀ ਵਿੱਚ ਤੋਂ ਜਮਾਲ ਹੁਸੈਨ ਆ타 ਗਰੀਬ ਫਕੀਰ ਉਹਨੇ ਆਵਾਜ਼ ਮਾਰੀ ਮਿਤਰਾ ਇੱਥੇ ਦਿਨ ਨੂੰ ਕੁਝ ਨਹੀਂ ਲੱਭਦਾ ਤੈਨੂੰ ਰਾਤ ਨੂੰ ਕੀ ਖਾਕ ਲੱਭੇਗਾ ਕੀ ਲੱਭੇਗਾ ਆ ਮੇਰੇ ਕੋਲ ਬੈਠ ਠੰਡ ਬੜੀ ਹੈ ਇੱਕ ਕੰਬਲ ਹੈ ਮੇਰੇ ਕੋਲ ਤਾਂ ਮੇਰੀ ਤੋਹੀਨ ਨਾ ਕਰੇ ਇਹ ਕੰਬਲ ਲੈ ਲੈ और कम से कम तेन हो है कि फकीर मैं खाली नहीं ठंडी कुछ कुछ तो है, है बहुत ठंड पै रही है इना बचना ने उस चोर का मन मोहल्ह आख्या मैं हूं चलिया किसी होर घर सन लाण पर जमाल हुसैन ने कहा फिर आवी मेरे को ठहरी तू मेरा मेहमान बन मेरे ठहर सवेरे हो चौर आया है पर कुछ भी नहीं फकीर पुछद कुछ है कुछ हथ लगया नहीं अज ते नहीं शायद कल कुछ लग जाए तो कल भी गया है, खाली हथ आया है। जमाल हुसैन पुछदे कुछ मिलया नहीं मिलया कल शायद मिल जाए तीसरे दिन भी ऐसा हुआ चौथे दिन भी ऐसा हुआ ग़ालबन 20 दिन वो ऐसा कहंदा रहया और 20 दिन तक तो उसदे हाथे कुछ नहीं लगया और इक कोई शब्द इक कोई रट उसने लायी आज तक कुछ नहीं लगया कल जमाल हुसैन कहनन मैं इत्थों ही अपने निराश हृदय नु आशा नाल भर लेया आज नहीं रस आया प्रभु दी बन्दगी च ते शायद कल अज नहीं खुदा मिले आ, ते शायद कल जी चोर इतना आशावादी है ते मैं साध इतना निराश हो जाव इतना मायूस हो यदि चोर मेरे को बहुत अगे है बहुत अगे तो है तो उन्होंने स्पष्ट किया, कहा मैं चोर को शिक्षा लीए शेख साधी साहब ने शिष्या ने एक बहुत व्डा प्रश्न किया ਸਾਦੀ ਸਾਹਿਬ ਤੁਹਾਡੇ ਕੋਲ ਭੁੱਲ ਨਹੀਂ ਆਉਂਦੀ ਕਦੀ ਜਦ ਕੇ ਹਰ ਮਨੁੱਖ ਰੋਜ਼ ਬਤਨ ਕਿਤਨੀਆਂ-ਕਿਤਨੀਆਂ ਭੁੱਲਾਂ ਕਰ ਬੈਠਦਾ ਹੈ ਤੁਹਾਡੇ ਕੋਲ ਗਲਤੀਆਂ ਨਹੀਂ ਹੁੰਦੀਆਂ ਇਸ ਵਾਸਤੇ ਤੁਹਾਡੇ ਕੋਲ ਕਦੀ ਪਛਤਾਵਾ ਵੀ ਨਹੀਂ ਦੇਖਿਆ ਇਹ ਪ੍ਰੇਰਣਾ ਤੁਸੀਂ ਕਿੱਥੋਂ ਲਈ ਆਖਣ ਲੱਗੇ ਅੰਧਿਆਂ ਤੋ ਹੈ ਨਾਬੀਨ ਅੰਧਿਆਂ ਤੋ ਉਹ ਕਿਸ ਤਰ੍ਹਾਂ ਕਿੰਨੇ ਕਿ ਮੈਂ ਦੇਖੇ ਜਿੰਨੇ ਚਿਰ ਤੱਕ ਅਗਲੀ ਜਗ੍ਹਾ ਉਸ ਛੋਟੀ ਨਾਲ ਲਾਠੀ ਨਾਲ ਟਟੋਲ ਕੇ ਵੇਖ ਨਾ ਲੈਨ ਆਪਣਾ ਪੈਰ ਨਹੀਂ ਧਰਦੇ ਪੈਰ ਤਾਂ ਰੱਖਦੇ ਨੇ ਅੱਗੇ ਪਹਿਲੇ ਟਟੋਲ ਲੈਂਦੇ ਨੇ ਦੇਖ ਲੈਂਦੇ ਨੇ ਤੋ ਇਸ ਤੋਂ ਮੈਨੂੰ ਸਬਕ ਮਿਲਿਆ ਕਿ ਜਗਤ ਵਿੱਚ ਕੋਈ ਵੀ ਚੀਜ਼ ਗ੍ਰਹਿਣ ਕਰਨੀ ਹੈ ਉਹਨੂੰ ਟਟੋਲ ਲੈਣਾ ਹੈ ਦੇਖ ਲੈਣਾ ਹੈ ਕਿਸੇ ਪਾਸੇ ਵੀ ਜਾਣਾ ਹੈ ਉਹਨੂੰ ਟਟੋਲ ਲੈਣਾ ਹੈ ਦੇਖ ਲੈਣਾ ਹੈ ਅੰਧਿਆਂ ਦੀ ਇਹ ਸਿੱਖਿਆ ਮੈਂ ਜੀਵਨ ਭਰ ਪੱਲੇ ਬੰਨੀ ਹੈ ਮੈਨੂੰ ਕਦੀ ਪਛਤਾਣਾ ਨਹੀਂ ਪਿਆ ਮੈਂ ਕਦੀ ਡਿਗਿਆ ਹੀ ਨਹੀਂ ਕਿਉਂਕਿ ਟਟੋਲ ਲੈਣਾ ਵੇਖ ਲੈਣਾ ਕਿ ਸੱਚ ਹੈ ਕਿ ਨਹੀਂ ਇਹ ਮੇਰੇ ਅਨੁਕੂਲ ਹੈ ਕਿ ਨਹੀਂ ਇਹ ਸੱਚ ਦੇ ਅਨੁਕੂਲ ਹੈ ਕਿ ਨਹੀਂ ਇਹ ਧਰਮ ਦੇ ਅਨੁਕੂਲ ਹੈ ਕਿ ਨਹੀਂ ਨਹੀਂ ਹੈ ਇੱਥੇ ਮੇਰੇ ਪੈਰ ਖਿਸਕ ਜਾਣਗੇ ਮੈਂ ਡਿਗ ਜਾਵਾਂਗਾ ਮੈਂ ਉੱਥੇ ਕਦਮ ਹੀ ਨਹੀਂ ਰੱਖਦਾ ਇਹ ਸਿੱਖਿਆ ਮੈਂ ਅંધਿਆਂ ਤੋਂ ਲਈ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਹੁਤ ਸੁੰਦਰ ਇਥੇ ਫਰਮਾਨ ਪੈ ਕਰਦੇ ਨੇ ਨਾਮ ਜਪਦੇ ਆਂ ਅਹੰਕਾਰ ਨਿਰਮਾਣਤਾ ਦੀ ਸ਼ਕਲ اختیار ਕਰ ਜਾਂਦਾ ਹੈ ਕ੍ਰੋਧ ਦਇਆ ਬਣ ਜਾਂਦਾ ਹੈ ਲੋਭ ਸੰਤੋਖ ਬਣ ਜਾਂਦਾ ਹੈ ਕਾਮ ਸੀਮਾ ਦੇ ਛ ਹੋ ਜਾਂਦਾ ਹੈ ਮੋਹ ਪ੍ਰੇਮ ਦਾ ਰੂਪ ਧਾਰਨ ਕਰ ਲੈਂਦਾ ਹੈ ਇਸ ਤਰ੍ਹਾਂ ਜੋ ਜ਼ਹਿਰ ਹਲਾਹਲ ਸੀ ਉਹ ਅੰਮ੍ਰਿਤ ਦਾ ਰੂਪ ਬਣ ਜਾਂਦੀ ਹੈ ਤਾਂ ਸਾਈਂ ਕਹਿੰਦੇ ਨੇ ਵਿਰਲੇ ਸੰਤ ਜਨ ਨੇ ਜਿਨ੍ਹਾਂ ਨੇ ਇਸ ਜ਼ਹਿਰ ਨੂੰ ਅੰਮ੍ਰਿਤ ਦੇ ਜੋ ਹੈ ਬਦਲੇ ਹੈ ਜਿੱਧਰ ਕਿਧਰ ਰਮਿਆ ਹੋਇਆ ਹੈ ਤੇ ਸਾਰੇ ਜੀਵਾਂ ਦੇ ਵਿੱਚ ਵਿਆਪਕ ਹੈ ਤਤ ਲਗਨਨ ਪ੍ਰੇਮ ਨਾਨਿਕ ਪ੍ਰਸਾਦਨ ਗੁਰਦਰਸ਼ਨੇ ਗੁਰੂ ਦੀ ਕਿਰਪਾ ਦੁਆਰਾ ਉਸ ਪ੍ਰਭੂ ਨਾਲ ਮੇਰਾ ਪ੍ਰੇਮ ਲਗਿਆ ਹੈ ਉਸ ਪ੍ਰਭੂ ਨਾਲ ਮੇਰਾ ਹਿਰਦਾ ਜੁੜਿਆ ਹੈ ਜੋ ਜਿੱਧਰ ਕਿਧਰ ਰਮਿਆ ਹੋਇਆ ਹੈ ਸਾਰੇ ਜੀਵਾਂ ਦੇ ਵਿੱਚ ਵਿਆਪਕ ਹੈ ਜਿਸ ਦਾ ਮਨ ਪ੍ਰਭੂ ਦੇ ਚਰਨ ਕਮਲਾਂ ਵਿੱਚ ਬਿਨਿਆ ਗਿਆ ਹੈ ਲੀਨ ਹੋ ਗਿਆ ਹੈ ਇਕ ਮਿਕ ਹੋ ਗਿਆ ਹੈ ਸਤਿਗੁਰੂ ਕਹਿੰਦੇ ਨੇ ਉਹਨੂੰ ਹਰ ਤਰ੍ਹਾਂ ਦੀ ਸਿੱਧੀਆਂ ਦੀ ਪ੍ਰਾਪਤੀ ਹੋ ਗਈ ਹੈ ਔਰ ਹਰ ਤਰ੍ਹਾਂ ਦੀਆਂ ਖੁਸ਼ੀਆਂ ਉਸਦੀ ਝੋਲੀ ਵਿੱਚ ਪੈ ਜਾਂਦੀਆਂ ਨੇ